ਕਲੀਨਿਕ ਤੇ ਅਕਸਰ ਹੀ ਮੇਲ ਪੇਸ਼ੈਂਟ ਆ ਕੇ ਪੁੱਛਦੇ ਨੇ ਵੀ ਸੈਕਸ ਨੂੰ ਕਿਵੇਂ ਜਿਹੜੀ ਪਰਫਾਰਮੈਂਸ ਆ ਉਹ ਵਧਾਈ ਜਾਵੇ, ਇਰੈਕਸ਼ਨ ਨੂੰ ਸਟਰੋਂਗ ਕਿਵੇਂ ਕਰੀਏ ਡਾਕਟਰ ਸਾਹਿਬ, ਵੀ ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਮੈਂ Dr. Kulbir Singh. ਦੋਸਤੋ, ਕੁਛ ਕੁ ਆਪਾਂ ਡਰਾਈ ਫਰੂਟ ਜਾਂ ਸੀਡਸ ਜੇ ਆਪਣੀ ਲਾਈਫ 'ਚ ਐਡ ਕਰ ਲਈਏ, ਉਹਨਾਂ ਦੀ ਇੱਕ ਮੁੱਠੀ ਭਰ ਕੇ ਖਾਣ ਲੱਗ ਜਾਈਏ ਮਿਕਸ ਕਰਕੇ, ਤਾਂ ਜਿਹੜੀ ਸੈਕਸ ਪਰਫਾਰਮੈਂਸ ਆ ਉਹ ਪੀਕ ਤੇ ਪਹੁੰਚ ਜਾਂਦੀ ਹੈ। ਉਹ ਕਿਉਂ ਪਹੁੰਚ ਜਾਂਦੀ ਹੈ? ਕਿਉਂਕਿ ਇਹ ਤੋਂ ਸਾਨੂੰ ਕਈ ਚੀਜ਼ਾਂ ਮਿਲਣਗੀਆਂ ਡਰਾਈ ਫਰੂਟਸ ਤੇ ਸੀਡਸ ਤੋਂ, ਜਿਹੜੀਆਂ ਸੈਕਸ ਪਰਫਾਰਮੈਂਸ ਵਧਾਉਂਦੀਆਂ ਨੇ, ਟੈਸਟੋਸਟੀਰੋਨ ਨੂੰ ਵਧਾਉਂਦੀਆਂ ਨੇ, ਸਪਰਮਸ ਨੂੰ ਠੀਕ ਕਰਦੀਆਂ ਨੇ, ਫਰਟੀਲਿਟੀ ਨੂੰ ਠੀਕ ਕਰਦੀਆਂ ਨੇ। ਹੁਣ ਸਭ ਤੋਂ ਪਹਿਲਾਂ ਕੀ ਹੁੰਦੀ ਹੈ? ਕਿਸਮਿਸ। ਕਿਸਮਿਸ ਹੈ ਜਿਹੜੀ, ਇਹ ਆਪਾਂ ਨੂੰ ਜ਼ਰੂਰ ਐਡ ਕਰ ਲੈਣੀ ਚਾਹੀਦੀ ਹੈ ਮੇਲ ਨੂੰ ਆਪਣੀ ਲਾਈਫ ਦੇ ਅੰਦਰ, ਡਾਈਟ 'ਚ ਖਾਣੀ ਉਹ ਖਾਣੀ ਹੈ, ਕਿਉਂਕਿ ਇਹ ਲਿਬਿਡੋ ਨੂੰ ਇਨਕਰੀਜ਼ ਕਰਦੀ ਹੈ। ਜਿਹੜਾ ਇਹਦੇ ਅੰਦਰ ਇੱਕ ਅਮਾਈਨੋ ਐਸਿਡ ਹੁੰਦਾ ਐਲ ਆਰਜਿਨਿਨ, ਉਹ ਕੀ ਕਰਦਾ ਹੈ? ਜਿਹੜਾ ਇਰੈਕਟਾਈਲ ਡਿਸਫੰਕਸ਼ਨਿੰਗ ਹੁੰਦੀ ਹੈ ਉਹਨੂੰ ਠੀਕ ਕਰਦਾ ਹੈ ਤੇ ਇਹਦੇ ਨਾਲ ਕੀ ਹੋਊ? ਜਿਹੜੀ ਇਰੈਕਸ਼ਨ ਉਹ ਸਟਰੋਂਗ ਹੋਏਗੀ। ਇਸ ਕਰਕੇ ਕਿਸਮਿਸ ਨੂੰ ਐਡ ਕਰਨਾ ਹੀ ਕਰਨਾ ਆਪਣੀ ਡਾਈਟ ਦੇ ਅੰਦਰ। ਇਸ ਤੋਂ ਨੈਕਸਟ ਆਉਂਦੇ ਨੇ ਅਖਰੋਟ। ਜਿਹੜੇ ਅਖਰੋਟ ਨੇ ਇਹ ਸਪਰਮਸ ਕਾਊਂਟ ਵਧਾਉਂਦੇ ਨੇ ਤੇ ਉਹਨਾਂ ਦੀ ਮੋਟਿਲਿਟੀ ਨੂੰ ਇਨਕਰੀਜ਼ ਕਰਦੇ ਨੇ, ਜਿਹੜੀ ਪਰਫਾਰਮੈਂਸ ਹੈ ਉਹਨੂੰ ਵਧਾਉਂਦੇ ਨੇ। ਅਖਰੋਟ ਨੂੰ ਹਮੇਸ਼ਾ ਜੇ ਤੁਸੀਂ ਸੈਕਸ ਪਰਪਸ ਲਈ ਖਾਣਾ ਤਾਂ ਇਹਨੂੰ ਦੁੱਧ 'ਚ ਭਿਉਂ ਕੇ ਖਾਓ, ਤਾਂ ਬਹੁਤ ਹੀ ਵਧੀਆ ਰਿਜ਼ਲਟ ਨੇ ਜਿਹੜੇ ਤੁਹਾਨੂੰ ਅਖਰੋਟ ਦੇਵੇਗਾ। ਜਿਹੜਾ ਨੈਕਸਟ ਆਉਂਦੀ ਹੈ ਇੱਕ ਡੇਟ, ਜਾਂ ਜਿਹਨੂੰ ਆਪਾਂ ਛੁਹਾਰਾ ਕਹਿੰਦੇ ਨੇ, ਸੁੱਕੀ ਖਜੂਰ ਟਾਈਪ ਜਿਹੜੀ ਹੁੰਦੀ ਹੈ, ਇਹਨੂੰ ਹਮੇਸ਼ਾ ਦੁੱਧ ਨਾਲ ਲੈਣਾ। ਇਹਦੇ ਵਿੱਚ ਜ਼ਿੰਕ ਵੀ ਆ, ਮੈਗਨੀਸ਼ੀਅਮ ਵੀ ਹੈ ਛੁਹਾਰੇ ਦੇ ਅੰਦਰ। ਇਹ ਟੈਸਟੋਸਟੀਰੋਨ ਨੂੰ ਵਧਾਉਂਦੀ ਹੈ। ਟੈਸਟੋਸਟੀਰੋਨ ਵਧੂਗਾ ਤਾਂ ਜਿਹੜੀ ਸੈਕਸ ਇੰਡਲਜੈਂਸ ਹੈ ਉਹ ਵੀ ਵਧੇਗੀ, ਸੈਕਸ ਪਾਵਰ ਵਧੇਗੀ, ਇਰੈਕਸ਼ਨ ਹੈ ਜਿਹੜੀ ਉਹ ਸਟਰੋਂਗ ਹੋਏਗੀ। ਇਹ ਸਾਨੂੰ ਡੇਟ ਖਾਣ ਦਾ ਫਾਇਦਾ ਹੁੰਦਾ। ਇਸ ਤੋਂ ਇਲਾਵਾ ਆਪਾਂ ਹੋਰ ਕੀ ਖਾ ਸਕਦੇ ਹਾਂ? ਬਦਾਮ ਖਾ ਸਕਦੇ ਹਾਂ। ਤੁਸੀਂ ਬਦਾਮ ਛੇ ਹਫ਼ਤੇ ਤੱਕ ਖਾ ਕੇ ਦੇਖੋ, ਉਹਦੇ ਨਾਲ ਕੀ ਹੋਊਗਾ? ਐਂਡਰੋਜਨ ਤੇ ਉਹ ਇਫੈਕਟ ਕਰੇਗਾ। ਉਹਦੇ ਨਾਲ ਜਿਹੜੀ ਆ ਆਟੋਮੈਟਿਕਲੀ ਜਿਹੜਾ ਸੈਕਸ ਹੈ ਉਹ ਤੁਹਾਡਾ ਸਟਰੋਂਗ ਹੋਏਗਾ, ਇਰੈਕਸ਼ਨ ਸਟਰੋਂਗ ਹੋਏਗੀ, ਸਟੈਮਿਨਾ ਜਿਹੜਾ ਵਧੇਗਾ। ਇਹਦੇ ਵਿੱਚ ਪੋਲੀਸੈਚੂਰੇਟਡ ਫੈਟ ਵੀ ਹੈ, ਓਮੇਗਾ ਥ੍ਰੀ ਫੈਟੀ ਐਸਿਡ ਵੀ ਹੈ ਬਦਾਮ ਦੇ ਅੰਦਰ। ਇਹ ਸਪਰਮਸ ਤੇ ਵੀ ਇਫੈਕਟ ਕਰੇਗਾ, ਜਿਹੜੀ ਸੈਕਸ ਡਰਾਈਵ ਆ ਉਹਨੂੰ ਇਨਕਰੀਜ਼ ਕਰੇਗਾ। ਇਸ ਤੋਂ ਇਲਾਵਾ ਆਪਾਂ ਸੀਡ ਵੀ ਥੋੜ੍ਹੇ ਜਿਹਾ ਐਡ ਕਰ ਸਕਦੇ ਹਾਂ, ਜਿਹਦੇ ਵਿੱਚ ਪੰਪਕਨ ਸੀਡ ਆਉਂਦੇ ਆ। ਪੰਪਕਨ ਸੀਡ ਦੇ ਵਿੱਚ ਨੋ ਡਾਊਟ ਬਹੁਤ ਜ਼ਿਆਦਾ ਜ਼ਿੰਕ ਹੁੰਦਾ। ਜਿਹੜਾ ਜ਼ਿੰਕ ਹੈ ਇਹ ਬਹੁਤ ਇਫੈਕਟਿਵ ਹੁੰਦਾ ਸੈਕਸੁਅਲ ਲਾਈਫ ਲਈ। ਇਹ ਸਪਰਮਸ ਤੇ ਬਹੁਤ ਇਫੈਕਟ ਕਰਦਾ, ਸੀਮਨ ਨੂੰ ਗਾੜਾ ਕਰਦਾ, ਸਪਰਮਸ ਦੀ ਮੋਟਿਲਿਟੀ, ਸਪਰਮਸ ਜਿਹੜਾ ਕਾਊਂਟ ਆ ਉਹਨੂੰ ਵਧਾਏਗਾ। ਇਸ ਤੋਂ ਇਲਾਵਾ ਜਿਹੜਾ ਪ੍ਰੋਸਟੇਟ ਹੈ ਉਹਦੇ ਤੇ ਵੀ ਇਫੈਕਟ ਕਰੇਗਾ, ਉਹਨੂੰ ਵੀ ਹੈਲਦੀ ਰੱਖੇਗਾ। ਉਹਦੇ ਨਾਲ ਜਿਹੜਾ ਸੈਕਸ ਡਰਾਈਵ ਉਹ ਵਧੇਗੀ, ਸੈਕਸ ਸਟਰੋਂਗ ਹੋਏਗਾ, ਇਰੈਕਸ਼ਨ ਸਟਰੋਂਗ ਹੋਏਗੀ, ਸਟੈਮਿਨਾ ਜਿਹੜਾ ਇਨਕਰੀਜ਼ ਹੋਏਗਾ। ਇਸ ਤੋਂ ਇਲਾਵਾ ਆਪਾਂ ਸਨਫਲਾਵਰ ਸੀਡਸ ਵੀ ਐਡ ਕਰ ਸਕਦੇ ਹਾਂ। ਉਹਨਾਂ ਦੇ ਵਿੱਚ ਵੀ ਅਮਾਈਨੋ ਐਸਿਡ ਐਲ ਆਰਜਿਨਿਨ ਹੁੰਦਾ, ਜਿਹੜਾ ਵਿਆਗਰਾ ਟਾਈਪ ਕੰਮ ਕਰੇਗਾ, ਇਰੈਕਸ਼ਨ ਨੂੰ ਸਟਰੋਂਗ ਕਰਦਾ, ਪ੍ਰੀਮੈਚੁਰ ਇਜੈਕੂਲੇਸ਼ਨ ਨੂੰ ਠੀਕ ਕਰਦਾ। ਉਹਦੇ ਨਾਲ ਜਿਹੜਾ ਸਟੈਮਿਨਾ ਇਨਕਰੀਜ਼ ਹੋਏਗਾ, ਟਾਈਮ ਆ ਜਿਹੜਾ ਉਹ ਜ਼ਿਆਦਾ ਲੱਗੇਗਾ ਹੀ ਲੱਗੇਗਾ। ਇਹਨਾਂ ਨੂੰ ਆਪਾਂ ਇੱਕ ਮੁੱਠੀ ਭਰ ਕੇ ਮਿਕਸ ਕਰਕੇ ਰੱਖ ਲਓ, ਇੱਕ ਮੁੱਠੀ ਭਰ ਕੇ ਖਾ ਸਕਦੇ ਹਾਂ ਡੇਲੀ। ਜਿਹੜੇ ਅਖਰੋਟ ਹੈ, ਇਹ ਆਪਾਂ ਦੁੱਧ 'ਚ ਭਿਉਂ ਕੇ ਖਾ ਲੈਣਾ। ਜਿਹੜੀ ਆਪਾਂ ਨੇ ਛੁਹਾਰਾ ਖਾਣਾ, ਉਹਨੂੰ ਗਰਮ ਦੁੱਧ ਨਾਲ ਡੇਲੀ ਖਾਣਾ। ਬਾਕੀਆਂ ਨੂੰ ਆਪਾਂ ਮਿਕਸ ਕਰ ਲੈਣਾ। ਜਿਵੇਂ ਜਿਹੜੇ ਸਨਫਲਾਵਰਸ ਨੇ, ਇਹਨਾਂ ਨੂੰ ਕੱਚੇ ਵੀ ਖਾ ਸਕਦੇ ਹਾਂ, ਨਹੀਂ ਤਾਂ ਪੰਪਕਨ ਸੀਡਸ ਤੇ ਸਨਫਲਾਵਰ ਸੀਡ ਨੂੰ ਹਲਕਾ ਜਿਹਾ ਰੋਸਟ ਕਰ ਲਓ, ਫਿਰ ਉਹਨਾਂ ਨੂੰ ਆਪਣਾ ਯੂਜ਼ ਕਰ ਲਓ, ਖਾ ਲਓ। ਇਹਦੇ ਨਾਲ ਬਹੁਤ ਹੀ ਇਫੈਕਟ ਪਏਗਾ। ਜਿਹੜੇ ਨੈਚੁਰਲ ਨੇ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਸੈਕਸ ਆ ਜਿਹੜਾ ਸਟਰੋਂਗ ਹੋ ਜਾਏਗਾ, ਇਰੈਕਸ਼ਨ ਸਟਰੋਂਗ ਹੋਏਗੀ, ਸਟੈਮਿਨਾ ਜਿਹੜਾ ਉਹ ਇਨਕਰੀਜ਼ ਹੋ ਜਾਏਗਾ। ਜੇ ਕਿਸੇ ਨੂੰ ਇਨਫਰਟੀਲਿਟੀ ਆ, ਉਹ ਵੀ ਠੀਕ ਹੋ ਜਾਏਗਾ, ਕਿਉਂਕਿ ਜਿਹੜੇ ਸਪਰਮਸ ਨੇ ਉਹ ਵੱਧ ਜਾਣਗੇ, ਸਪਰਮ ਦੀ ਐਕਟੀਵਿਟੀ ਵੱਧ ਜਾਏਗੀ, ਸਪਰਮ ਕਾਊਂਟ ਵੀ ਵੱਧ ਜਾਏਗਾ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਤੁਹਾਨੂੰ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਦੱਬ ਲਓ ਤਾਂ ਕਿ ਤੁਹਾਨੂੰ ਅਗਲੀਆਂ ਜਿਹੜੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਫੇਸਬੁੱਕ ਤੇ ਮੇਰੇ ਪੇਜ ਨੂੰ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰੋ। Thank you.